ਸੋਨੀਆ, ਮੇਰੀ ਗੱਲ ਤੇ ਸੁਣ, ਅੰਦਰ ਲੈ ਆਈ ਆ, ਕੀ ਗੱਲ ਆ?
ਭਾਬੀ ਜੀ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਆ। ਆ ਬਹੁ ਇੱਥੇ ਆਓ।
ਸੁੱਖ ਵਾ?
ਸੁੱਖ ਵਾ ਨਾ, ਆਓ ਇੱਧਰ ਆਓ।
ਇਹੋ ਜਿਹੀ ਕਿਹੜੀ ਗੱਲ ਵਾ ਕਿ ਤੂੰ ਮੇਰੇ ਨਾਲ ਕੱਲੀ ਨਾ ਕਰਦੀ ਆ?
ਗੱਲ ਕੱਲੀ ਨਾ ਕੀ ਤੁਹਾਡੇ ਨਾਲ ਕਰਨੀ ਆ, ਅੱਗੇ ਵੀ ਤੇ ਤੁਹਾਡੇ ਨਾਲ ਹੀ ਕਰਦੀ ਆ ਸਾਰੀ ਗੱਲ।
ਹਾਂ,
ਮੰਮੀ ਨੂੰ ਫਿਰ ਦੱਸਾਂ ਤੇ ਮੰਮੀ ਟੈਨਸ਼ਨ ਲੈਂਦੇ ਆ। ਵੇਖੋ।
ਨਹੀਂ ਕੋਈ ਨਹੀਂ ਸੋਨੀਆ, ਦੱਸ ਤੂੰ ਕੀ ਗੱਲ ਆ?
ਵੇਖੋ ਭਾਬੀ ਜੀ, ਤੁਹਾਨੂੰ ਤੇ ਪਤਾ ਵਾ ਵੀ ਅਮਨ ਹੀ ਸ਼ੁਰੂ ਤੋਂ ਲਾਡਲਾ ਜਿਹਾ ਰੱਖਿਆ ਵਾ।
ਉਹ ਤੇ ਹੈ ਵਾ ਸੋਨੀਆ, ਪਤਾ ਕੀ ਆ, ਅੱਜ ਕੱਲ੍ਹ ਸਰਫੇ ਜਿਹੇ ਦੀ ਔਲਾਦ ਆ, ਸਾਰਿਆਂ ਦੇ ਇੱਕ ਜਾਂ ਦੋ ਬੱਚੇ, ਤੇ ਬੱਚੇ ਤੇ ਸ਼ੁਰੂ ਤੋਂ ਹੀ ਲਾਡਲੇ ਜਿਹੇ ਰੱਖੇ ਜਾਂਦੇ ਆ।
ਲਾਡ ਵੀ ਨਾ ਭਾਬੀ ਜੀ ਕਿਸ ਹੱਦ ਤੱਕ ਹੁੰਦਾ ਵਾ। ਜਦੋਂ ਅਮਨ ਆਪਣੀ ਦਾਦੀ ਕੋਲ ਪੈਸੇ ਮੰਗਦਾ ਵਾ ਨਾ, ਤੇ ਉਹਨੂੰ 500 ਦੀ ਜਗ੍ਹਾ 1000 ਦਿੰਦੇ ਆ ਕੱਢ ਕੇ। ਤੇ ਸਭ ਤੋਂ ਗੁੱਸਾ ਮੈਨੂੰ ਇਸ ਗੱਲ ਦਾ ਆਉਂਦਾ ਵਾ ਕਿ ਜਦੋਂ ਉਹ ਪੈਸਿਆਂ ਦਾ ਹਿਸਾਬ ਨਹੀਂ ਮੰਗਦੇ।
ਇਹ ਤੇ ਗੱਲ ਗਲਤ ਆ ਸੋਨੀਆ। ਗੱਲ ਪਤਾ ਕੀ ਆ, ਜਦੋਂ ਅਸੀਂ ਟਾਈਮ ਤੋਂ ਪਹਿਲਾਂ ਬੱਚੇ ਦੀ ਲੋੜ ਪੂਰੀ ਕਰ ਦਿੰਦੇ ਨਾ, ਕਿ ਬੱਚੇ ਦੇ ਮੂੰਹ ਚੋਂ ਗੱਲ ਮਗਰੋਂ ਨਿਕਲਣੀ ਤੇ ਪਹਿਲਾਂ ਕਹਿਣਾ ਵੀ ਨਹੀਂ ਛੇਤੀ ਨਾਲ ਲਿਆ ਦਈਏ। ਇੱਕ ਤੇ ਬੱਚੇ ਨੂੰ ਇਹ ਹੁੰਦਾ, ਉਹਦੇ ਦਿਮਾਗ 'ਚ ਇਹ ਚੀਜ਼ ਬਹਿ ਜਾਂਦੀ ਕਿ ਸਾਡੇ ਕੋਲ ਪਤਾ ਨਹੀਂ ਕਿੰਨੇ ਕੁ ਪੈਸੇ ਆ ਤੇ ਅਸੀਂ ਜਿੱਦਾਂ ਮਰਜ਼ੀ ਵਰਤੀਏ, ਖੁੱਲ੍ਹੇ ਖਾਈਏ ਡਾਈਏ। ਤੇ ਦੂਸਰਾ ਬੱਚੇ ਨੂੰ ਨਾ ਪੈਸੇ ਦੀ ਵੈਲਿਊ ਦਾ ਪਤਾ ਨਹੀਂ ਲੱਗਦਾ ਕਿ ਪੈਸਾ ਕਿੱਦਾਂ ਆਉਂਦਾ ਸਾਡੇ ਕੋਲ, ਕਿੱਦਾਂ ਬਣਦਾ, ਕਿੱਦਾਂ ਕਮਾਈਦਾ। ਤੇ ਨਾ ਉਹ ਬੱਚਾ ਮੁੜ ਕੇ ਜ਼ਿੰਦਗੀ 'ਚ ਪੈਸਾ ਕਦੀ ਕਮਾਊਗਾ। ਉਹਨੂੰ ਇਹੋ ਹੀ ਅਹਿਸਾਸ ਰਹਿਣਾ ਵਾ ਕਿ ਸਾਡੇ ਕੋਲ ਬਹੁਤ ਪੈਸੇ ਆ। ਇਸ ਕਰਕੇ ਬੱਚੇ ਨੂੰ ਜਿੱਥੇ ਜ਼ਰੂਰਤ ਆ ਪੈਸਾ ਦਿਓ, ਪਰ ਉਹਦੇ ਕੋਲ ਇੱਕ ਇੱਕ ਰੁਪਈਏ ਦਾ ਹਿਸਾਬ ਲਓ। ਹਾਲੇ ਅੱਜ ਕੱਲ੍ਹ ਤੇ ਸਮੇਂ ਇੱਦਾਂ ਦੇ ਆ ਕਿ ਬੱਚੇ ਦੀ ਜੇਬ 'ਚ ਵਾਧੂ ਪੈਸਾ ਰਹਿਣ ਨਹੀਂ ਦੇਣਾ ਚਾਹੀਦਾ।
ਇਸੇ ਗੱਲੋਂ ਤੇ ਡਰਨ ਨਹੀਂ ਆ ਭਾਬੀ ਜੀ, ਇਸੇ ਗੱਲੋਂ ਤੇ ਮੈਂ ਉਹਨਾਂ ਨੂੰ ਕਹਿੰਦੀ ਆ, ਤੇ ਜਦੋਂ ਮੈਂ ਕਹਿੰਦੀ ਆ ਤੇ ਗੁੱਸਾ ਕਰਦੇ ਆ ਗਾੜੀਓਂ, ਬੋਲਦੇ ਆ ਗਾੜੀਓਂ। ਫਿਰ ਬੀਜੀ ਕਹਿੰਦੇ ਤੂੰ ਚੁੱਪ ਕਰ, ਤੇ ਮੈਂ ਆਪਣੇ ਬੱਚੇ ਪਿੱਛੇ ਨਾ ਬੋਲਾਂ ਤੇ ਕਿਉਂ ਨਾ ਬੋਲਾਂ? ਇਹ ਵੀ ਵੇਖੋ ਨਾ ਹੁਣ।
ਗੱਲ ਪਤਾ ਕੀ ਆ, ਸਮੇਂ ਵੱਲ ਵੇਖ ਕੇ ਡਰ ਆਉਂਦਾ ਵਾ ਵੀ ਸਮੇਂ ਕਿੱਦਾਂ ਦੇ ਆ।
ਇਸੇ ਗੱਲ ਦਾ ਤੇ ਭਾਬੀ ਜੀ ਰੋਣਾ ਵਾ, ਮੈਂ ਤੁਹਾਨੂੰ ਕੀ ਦੱਸਾਂ, ਸਾਡੇ ਘਰ ਦੋ ਵਾਰੀ ਚੋਰੀ ਹੋ ਗਈ ਆ।
ਚੋਰੀ ਹੋ ਗਈ? ਕਾਹਦੀ?
ਦੋ ਵਾਰੀ ਪੈਸੇ ਨਿਕਲ ਗਏ ਸਾਡੇ ਘਰੋਂ, ਮੈਂ ਤੇ ਗੁੰਮ ਹੀ ਹੋ ਗਈ ਆ ਹਾਰ ਕੇ।
ਕਿੰਨੇ ਕੁ?
ਥੋੜੇ ਹੀ ਉੱਦਾਂ ਨਿਕਲਦੇ ਰਹੇ ਆ, ਪਰ ਨਿਕਲਦੇ ਤੇ ਰਹੇ ਨਾ। ਮੈਂ ਤੇ ਦੋ
ਗੱਲ ਤੇ ਮਾੜੀ ਆ ਸੋਨੀ ਓਦਾਂ। ਅੱਗੇ ਵੀ ਕਦੀ ਪੈਸੇ ਚੋਰੀ ਹੋਏ?
ਨਾ ਭਾਬੀ ਜੀ, ਅੱਗੇ ਕਦੀ ਨਹੀਂ ਪੈਸੇ ਚੋਰੀ ਹੋਏ। ਇਸੇ ਗੱਲ ਤੋਂ ਤੇ ਮੈਨੂੰ ਥੋੜਾ ਡਰ ਲੱਗਣ ਦਿਆ ਵਾ। ਸੱਸ ਮੇਰੀ ਜਿੱਦਾਂ ਮਰਜ਼ੀ ਭੈੜੀ ਆ, ਪਰ ਮੈਨੂੰ ਇੰਨਾ ਪਤਾ ਵਾ ਵੀ ਉਹਨੇ ਮੇਰੇ ਪੈਸਿਆਂ ਨੂੰ ਕਦੀ ਹੱਥ ਨਹੀਂ ਲਾਇਆ, ਮੇਰੇ ਕਮਰੇ 'ਚ ਮੇਰੀ ਬਾਰੀ ਤੱਕ ਕਦੀ ਨਹੀਂ ਹੱਥ ਲਾਇਆ। ਪਰ ਨਾ ਮੈਨੂੰ ਥੋੜਾ ਜਿਹਾ ਡਰ ਲੱਗਣ ਦਿਆ ਵਾ ਵੀ ਅਮਨ।
ਤੇ ਪਿੱਛੇ ਤੇ ਫਿਰ ਅਮਨ ਹੀ ਰਹਿ ਜਾਂਦਾ।
ਇਹੋ ਤੇ ਗੱਲ ਆ ਭਾਬੀ ਜੀ, ਮੈਂ ਉਹਨੂੰ ਦੋ ਵਾਰੀ ਪੁੱਛਿਆ ਵਾ ਤੇ ਪਰ ਉਹਨੇ ਸਾਫ਼ ਹੀ ਨਾ ਕਰਤੀ ਆ।
ਵੇ ਸੋਹਣੀਆ, ਇਹਨੂੰ ਤੂੰ ਮਾੜੀ ਮੋਟੀ ਗੱਲ ਨਾ ਸਮਝੀ। ਗੱਲ ਥੋੜੇ ਬਹੁਤੇ 2-4 ਹਜ਼ਾਰ ਰੁਪਈਆਂ ਦੀ ਨਹੀਂ ਆ। ਗੱਲ ਵਾ ਕਿ ਅਮਨ ਨੇ ਪੈਸੇ ਚੋਰੀ ਕਿਉਂ ਕੀਤੇ? ਆ ਸਮੇਂ ਕਿੱਦਾਂ ਦੇ ਆ? ਆ ਵੰਨ ਸਵੰਨੀਆਂ ਢਾਣੀਆਂ ਦੇ ਵਿੱਚ ਬਹਿ ਬਹਿ ਕੇ ਇੱਕ ਦੂਜੇ ਦੇ ਟੌਰ ਟੱਪੇ ਵੇਖ ਵੇਖ ਤੇ ਬੱਚੇ ਤੇ ਉਦਾਂ ਹੀ ਜਿਹੜੇ ਜਵਾਨ ਜਹਾਨ ਚੜ੍ਹਦੀ ਉਮਰੇ ਸਾਰੇ ਨਸ਼ਿਆਂ ਦੀ ਧਾਏ ਲੱਗਦੇ ਜਾਂਦੇ ਆ। ਇਹਨਾਂ ਗੱਲਾਂ ਤੋਂ ਡਰ ਲੱਗਦਾ ਵਾ ਵੀ ਕਿਤੇ ਕੋਈ ਮਾੜੀ ਬਹਿਣੀ ਨਾ ਬਹਿ ਜੇ।
ਪੁੱਛਿਆ ਤੇ ਮੈਂ ਹੈ ਹੀ ਭਾਬੀ ਜੀ, ਪਰ ਉਹ ਮੁੱਕਰ ਗਿਆ ਵਾ। ਪਰ ਮੈਂ ਕਹਿੰਨੀ ਆ, ਮੈਂ ਨਾ ਇੱਥੇ ਨਾ ਤੁਹਾਡੇ ਕੋਲ ਤਾਂ ਆਈ ਆ ਵੀ ਤੁਸੀਂ ਮਾੜਾ ਜਿਹਾ ਆਇਓ ਤੇ ਨਾਲੇ ਮੇਰੀ ਸੱਸ ਨੂੰ ਕਿਹੋ ਮਾੜਾ ਜਿਹਾ ਤੇ ਨਾਲੇ ਅਮਨ ਨੂੰ ਸਮਝਾਇਓ ਮਾੜਾ ਜਿਹਾ।
ਉਹ ਤਾਂ ਕੋਈ ਗੱਲ ਨਹੀਂ ਸੋਹਣੀਆ, ਆ ਜਾਊਂਗੀ ਮੈਂ ਟਾਈਮ ਕੱਢ ਕੇ, ਜਾਂ ਦਵਿੰਦਰ ਨੂੰ ਘਲਾਉਂਗੀ।
ਨਹੀਂ ਭਾਬੀ ਜੀ, ਤੁਸੀਂ ਆਇਓ। ਉਹ ਭਾਬੀ ਜੀ ਗੱਲ ਨਹੀਂ ਕਰਦੇ, ਸੰਗਦੇ ਆ ਜ਼ਿਆਦਾ। ਤੇ ਚੱਲ ਤੁਸੀਂ ਤੇ ਸਮਝਾ ਲੈਂਦੇ ਹੋ ਮਾੜਾ ਮੋਟਾ। ਜੇ ਮੈਂ ਕਹਿੰਦੀ ਆ ਸੱਸ ਨੂੰ ਤੇ ਸੱਸ ਮੇਰੀ ਕਿਤੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀ। ਉਹ ਕਹਿੰਦੀ ਤੂੰ ਹੋਵੇਂ ਕੌਣ ਮੁੰਡੇ ਨੂੰ ਜੇ ਕੋ ਕਵੇਂ ਮਾੜੀ ਚੰਗੀ।
ਗੱਲ ਸੁਣ, ਮੈਂ ਹੀ ਆ ਜਾਊਂਗੀ, ਪਰ ਇਹ ਗੱਲ ਤੂੰ ਕਿਸੇ ਨਾਲ ਨਾ ਕਰੀਂ। ਪਤਾ ਗੱਲ ਕੀ ਆ? ਪਰਿਵਾਰ ਦੇ ਵਿੱਚ ਨਾ ਆਪਣਾ ਧੀ ਪੁੱਤ ਬਦਨਾਮ ਜਿਹਾ ਹੋ ਜਾਂਦਾ ਵਾ।
ਉਹ ਤੇ ਗੱਲ ਹੈਗੀ ਆ ਭਾਬੀ ਜੀ।
ਗੱਲ ਭਾਵੇਂ ਕੋਈ ਵੀ ਨਾ ਹੋਵੇ, ਹੋ ਸਕਦਾ ਕੱਲ ਨੂੰ ਤੂੰ ਹੀ ਕਿਤੇ ਰੱਖ ਲਈ ਹੁਣ ਤੈਨੂੰ ਚੇਤਾ ਆ ਜੇ, ਤੇ ਇੱਦਾਂ ਆਪਣਾ ਬੱਚਾ ਬਦਨਾਮ ਹੋ ਜਾਂਦਾ ਵਾ।
ਤਾਂ ਹੀ ਤੇ ਮੈਂ ਭਾਬੀ ਜੀ ਕਦਮ ਨਹੀਂ ਚੁੱਕਣੀ ਵੀ ਭਾਬੀ ਜੀ ਨਾਲ ਸਲਾਹ ਕਰਕੇ ਫੇਰ ਕਰਾਂ।
ਤੇ ਦੂਜੀ ਗੱਲ ਦੂਜੀ ਗੱਲ ਦੂਜੀ ਗੱਲ, ਬੀਜੀ ਤੇ ਆਪਣੇ ਵੀਰਾਂ ਤੱਕ ਇਹ ਗੱਲ ਨਾ ਜਾਣ ਦੇਈਂ।
ਠੀਕ।
ਤੇ ਬਾਕੀ ਐਵੇਂ ਨਾ ਚਿੰਤਾ ਕਰ, ਕਿਉਂਕਿ ਤੂੰ ਚੰਗੀ ਆ ਤੇ ਰੱਬ ਤੇਰੇ ਨਾਲ ਮਾੜਾ ਕਿੱਦਾਂ ਕਰੂਗਾ, ਹਨਾ?
ਉਹ ਤੇ ਹੈ ਹੀ ਆ, ਪਰ ਧੀਆਂ ਪੁੱਤਾਂ ਤੋਂ ਤੇ ਤੁਹਾਨੂੰ ਪਤਾ ਡਰ ਹੀ ਲੱਗਦਾ ਵਾ।
ਨਹੀਂ ਨਹੀਂ, ਇਦਾਂ ਦੀ ਨਹੀਂ ਕੋਈ ਗੱਲ।
ਦੁੱਧ ਪੁੱਤ ਨਾ ਕੀ ਆਂਦੇ ਹੁੰਦੇ ਆ, ਫੁੱਟਣ ਲੱਗਿਆ ਪਤਾ ਨਹੀਂ ਲੱਗਦਾ।
ਹੈ ਤੇ ਇਦਾਂ ਹੀ ਆ, ਪਰ ਚਲੋ ਕੋਈ ਗੱਲ ਨਹੀਂ, ਮਹਾਰਾਜ ਕਰੇ ਪਰਮਾਤਮਾ ਕਿ ਹਰ ਇੱਕ ਦੇ ਧੀ ਪੁੱਤ ਨੂੰ ਚੰਗੀ ਸਿੱਖ ਮੱਤ ਪਾਵੇ, ਚੰਗੀ ਮੱਤ ਬੁੱਧ ਦੇਵੇ ਮਹਾਰਾਜ।
ਮੈਂ ਕਿਹਾ ਸੀ ਚੱਲ ਭਾਬੀ ਜੀ ਦੀ ਸਲਾਹ ਲਵਾਂਗੀ ਇੱਕ ਵਾਰੀ, ਤੁਸੀਂ ਤੇ ਸਿਆਣੇ ਹੋ।
ਨਹੀਂ ਬਈ, ਪੁੱਛਣਾ ਬਣਦਾ ਵਾ, ਪੁੱਛਣਾ ਤਾਂ ਬਣਦਾ ਵਾ।
ਹਾਂ, ਤੇ ਮੈਂ ਤੇ ਫਿਰ ਮੇਰਾ ਦਿਲ ਤੇ ਇੱਕ ਵਾਰੀ ਗਿਆ ਜੇ ਡਰ।
ਪਰ ਇੱਕ ਵਾਰੀ ਨਾ ਤੂੰ ਜਾ ਕੇ ਚੰਗੀ ਤਰ੍ਹਾਂ ਅਲਮਾਰੀ ਚੋਂ ਸਾਰੇ ਕੱਪੜੇ ਬਾਹਰ ਕੱਢ ਕੇ ਤੇ ਫੇਰ ਵੇਖੀ।
ਕੱਢ ਲਿਆ ਭਾਬੀ ਜੀ, ਮੈਂ ਸਾਰੀ ਥਾਈਂ ਫੋਲ ਲਿਆ ਵਾ। ਚਲੋ ਹੁਣ ਮੈਨੂੰ ਨਾ ਲਿਆ ਦਿਓ ਫੁਲਕਾ ਇੱਕ ਅੱਧਾ ਤੇ ਮੈਂ ਖਾ ਕੇ ਜਾਵਾਂ।
ਹਾਂ ਕੋਈ ਨਹੀਂ, ਫੁਲਕਾ ਲਿਆ ਦੇਣੀ, ਆ ਜਾ ਬਾਹਰ ਆ ਜਾ।
ਆਹੋ। ਬੈਠੇ ਵੀ ਜੀ?
ਹਾਂ, ਬੈਠੀ ਆ।
ਮੈਂ ਵੀ ਕਹਿਣੀ ਸੀ ਲਿਆਓ ਫੁਲਕਾ ਖਾਈਏ ਤੇ ਚੱਲੀਏ ਹੁਣ।
ਬਹਿ ਜਾ ਰਮਾਨ ਨਾਲ, ਆਉਣੀ ਚਲੂ ਚਲੂ ਕਰਦੀ, ਰਾਤ ਰਹੋ ਤੂੰ ਮੇਰੇ ਕੋਲ ਅੱਜ।
ਰਹਿਣ ਨੂੰ ਤੇ ਬੀਜੀ ਜੀ ਬੜਾ ਕਰਦਾ ਵਾ, ਪਰ ਕੀ ਕਰਾਂ, ਵੇਖਣਾ ਪੈਂਦਾ ਵਾ। ਨਹੀਂ ਕਰਦਾ ਬੀਜੀ।
ਕਿੱਦਾਂ ਨਹੀਂ ਸਰਦਾ ਘਰ ਦਾ? ਘਰ ਚੱਲਣੀ ਚੱਲ ਕਿਤੇ ਪਹੀਏ ਨਹੀਂ ਲੱਗੇ ਘਰ ਨੂੰ, ਘਰ ਦੂਜੇ ਥਾਂ ਚੱਲ ਜੂਗਾ। ਰਾਤ ਬਵਾਂਗੇ, ਮਾਵਾਂ ਧੀਆਂ ਗੱਲਾਂ ਕਰਾਂਗੇ, ਠੰਡ ਪਊ ਗੱਲਾਂ ਕਰ ਕਰਕੇ ਢਿੱਡ ਫੋਲਾਂਗੇ ਰੱਜ ਕੇ।
ਗੱਲ ਤੇ ਨਾ ਬੀਜੀ ਤੁਹਾਡੀ ਠੀਕ ਆ, ਫੇਰ ਕਿਸੇ ਦਿਨ ਆਉਂਗੀ ਤੇ ਰਾਤ ਬਵਾਂਗੇ। ਹੁਣ ਮੈਂ ਦੱਸ ਕੇ ਨਹੀਂ ਆਈ ਬੀਜੀ ਨੂੰ ਮਗਰ।
ਮੈਨੂੰ ਚਾਅ ਹੀ ਚੜਿਆ ਰਹਿੰਦਾ, ਮੇਰੀ ਧੀ ਆਈ ਆ, ਮੈਂ ਚੱਲ ਜਾਣਾ ਚੱਲ ਜਾਣਾ ਕਰਦੀ ਰਹਿੰਦੀ ਜਦੋਂ ਆਉਣੀ ਤੂੰ।
ਹੁਣ ਚਾਅ ਨਾ ਬੀਜੀ ਰੱਖਿਆ ਕਰੋ, ਹੁਣ ਧੀਆਂ ਸਹੁਰੇ ਗਈਆਂ ਵਾ, ਹੁਣ ਪੇਕਿਆਂ ਵਾਲੇ ਚਾਅ ਨਹੀਂ ਜੇ ਹੁਣ ਰਹਿ ਗਏ।
ਠੰਡ ਪੈਂਦੀ ਜੋ ਧੀਆਂ ਆਉਣ।
ਉਹ ਤੇ ਗੱਲ ਹੈਗੀ ਆ, ਹੁਣ ਪਿੱਛੇ ਦਾ ਵੀ ਵੇਖਣਾ ਪੈਂਦਾ ਵਾ।
ਹੈਂ।
ਹਾਂ ਅਨੰਦਪੁਰ, ਕੋਈ ਨਹੀਂ ਕੋਈ ਨਹੀਂ, ਚੱਲ ਜਾਂਗੇ। ਉਹ ਇੱਦਾਂ ਕਰੀਂ, ਪੈਸੇ ਲੈ ਲਈ ਤੂੰ ਵੱਧ। ਉਹ ਮਣੀਕਰਨ ਸਾਹਿਬ ਤੋਂ ਹੋਵਾਂਗੇ ਗਾੜੀਆਂ, ਫਿਰ ਮਨਾਲੀ ਮਨੂਲੀ ਵੀ ਘੁੰਮ ਆਵਾਂਗੇ ਇਸੇ ਬਹਾਨੇ। ਤੈਨੂੰ ਪਤਾ ਘਰ ਦੇ ਫਿਰ ਇੱਦਾਂ ਇੱਕ ਵਾਰੀ ਨਿਕਲੇ ਹੋਈਏ ਤੇ ਬੰਦਾ ਫਿਰ ਘੁੰਮ ਆਉਂਦਾ ਵਾ, ਬਾਰ ਬਾਰ ਫਿਰ ਘਰਦਿਆਂ ਕੋਲ ਫਿਰ ਉਹਨਾਂ ਨੇ ਜਾਣ ਨਹੀਂ ਦੇਣਾ ਮੈਨੂੰ। ਚੱਲ ਮੈਂ ਦਾਦੀ ਕੋਲ ਵੀ ਲੈ ਲੂੰਗਾ ਪੈਸੇ, ਦਾਦੀ ਕੋਲ ਵੀ ਲੈ ਲੈਣੇ ਤੇ ਮੰਮੀ ਕੋਲ ਵੀ ਲੈ ਲੈਣੇ ਆ। ਅੱਛਾ ਚੱਲ ਠੀਕ ਆ, ਕੱਟ ਫਿਰ ਫੋਨ, ਮੈਂ ਪੁੱਛਾਂ ਦਾਦੀ ਨੂੰ ਪੈਸੇ। ਦਾਦੀ ਕੀ ਲੱਗੇ ਬਣਾਉਣਾ? ਗੰਢੇ ਕੁਤਰ ਕੁਤਰ ਸੁੱਟੀ ਜਾਂਦੇ ਈ ਉਹ।
ਮੈਂ ਕਿਹਾ ਅੱਜ ਘਰ ਵਾ ਤੇ ਤੇਰੇ ਪਸੰਦ ਦੇ ਚੌਲ ਹੀ ਬਣਾ ਦੇਣੇ ਤੈਨੂੰ ਮਟਰਾਂ ਵਾਲੇ।
ਤੇ ਰੱਖ ਨਾਲ ਦਹੀਂ
ਆਹੋ ਦਹੀਂ ਬਣਾਇਆ ਵਾ ਕਿ ਖਾਣੇ ਆ ਕਿ ਫੇਰਾ ਤੋਰੀ ਤੇ ਰਹਿਣਾ।
ਤੇ ਖਾਣੇ ਆ ਤੇ ਫਿਰ ਤਾਂ
ਮੈਨੂੰ ਦਿਖਣ ਡਿਆ ਵਾ ਵੀ ਨਿਕਲ ਜਾਣਾ ਹੁੰਦਾ ਚੁੱਪ ਕਰਕੇ। ਅੱਜ ਚੱਲ ਮੈਨੂੰ ਦਿਖਣ ਡਿਆ ਵੀ ਘਰ ਵਾ ਅਜੇ ਹਾਲ ਦੇ ਟਾਈਮ ਤੇ।
ਨਹੀਂ ਜਾਣਾ ਜੂਣਾ ਦੱਸ ਕਿੱਥੇ ਆ? ਇੱਕ ਕੰਮ ਹੀ ਨਿੱਕਾ ਜਿਹਾ,
ਕਿਹੜਾ ਕੰਮ ਸੀ ਤੈਨੂੰ ਮੇਰੇ ਗੋਚਰ ਪੈ ਗਿਆ?
ਇਹ ਥੋੜ੍ਹੇ ਜਿਹੇ ਨਾ ਪੈਸੇ ਚਾਹੀਦੇ, ਮੈਂ ਜਾਣਾ ਸੀ ਅਨੰਦਪੁਰ ਸਾਹਿਬ ਨੂੰ।
ਕੌਣ ਚੱਲਿਆ
ਉਹ ਚੱਲਿਆ ਮੁੰਡਾ ਯਾਰ ਦੋਸਤ ਉਹੀ ਸਕੂਲ ਪੜ੍ਹਦਾ ਸੀ ਜਿਹੜਾ ਨਾਲ ਪਵਨ,
ਤੇ ਕਿੰਨੇ ਕੁ ਦਿਨ ਰਹਿਣਾ?
ਹਫ਼ਤਾ ਕੁ ਲੱਗ ਹੀ ਜਾਣਾ ਵਾ।
ਸੇਵਾ ਕਰਨੀ ਉੱਥੇ?
ਸੇਵਾ ਸੇਵਾ ਹੀ ਕਰਨੀ, ਤੈਨੂੰ ਪਤਾ ਮੈਂ ਸੇਵਾ ਹੀ ਕਰਨ ਜਾਂਦਾ ਵਾ। ਤੇ ਪੈਸੇ ਚਾਹੀਦੇ ਮੈਨੂੰ ਥੋੜ੍ਹੇ ਜਿਹੇ, 5000 ਰੁਪਈਆ ਚਾਹੀਦਾ ਵਾ।
ਅੱਛਾ ਪਤਾ ਮੈਨੂੰ ਕਿ ਸੇਵਾ ਕਰਨ ਜਾਣਾ। 5000 ਪੁੱਤ ਇੰਨੇ ਕੀ ਕਰਨੇ ਆ?
ਲੈ ਦਾਦੀ ਉੱਥੇ ਮੈਂ ਰਹਿਣਾ ਰੂਣਾ ਨਹੀਂ ਆ, 10,000 ਦੋਸਤ ਨਾਲ ਹੋਣੇ ਆ ਤੇ ਉਹਨਾਂ ਨੇ ਕਹਿਣਾ ਲੈ ਪੈਸੇ ਨਹੀਂ ਲੈ ਕੇ ਆਇਆ ਨਾਲ, ਫਿਰ ਇੱਦਾਂ ਬੇਇੱਜ਼ਤੀ ਹੁੰਦੀ ਨਾ ਬੰਦੇ ਦੀ।
ਤੇ ਉੱਥੇ ਕਿਹੜਾ ਪੁੱਤ ਕਿਰਾਇਆ ਕਰੂਇਆ ਲੱਗਦਾ ਕਮਰਿਆਂ ਦਾ, ਇੰਨੇ ਪੈਸੇ ਖਰਚ ਕੇ ਆਊਂ ਸਾਰੇ ਫਿਰ ਤੂੰ।
ਦਾਦੀ ਫਿਰ ਕੋਈ ਨਾ ਕੋਈ ਚੀਜ਼ ਪਸੰਦ ਆ ਜਾਂਦੀ ਲੈਣ ਲੂਣ ਵਾਲੀ, ਤੈਨੂੰ ਪਤਾ ਚੀਜ਼ ਮਹਿੰਗਾਈ ਕਿੰਨੀ ਆ।
ਅੱਛਾ 5000 ਨਾਲ ਸਰ ਜੂਗਾ ਫਿਰ?
ਵੇਖ ਲਓ ਜੇ ਤੁਸੀਂ ਦੱਸ ਦੇਣਾ ਤਾਂ ਦੱਸ ਦੇ ਦਿਓ।
ਅੱਛਾ ਵੇਖਿਆ ਈ, ਓਦਾਂ ਦਾਦੀ ਲਾਗੇ ਘੱਟ ਟਾਈਮ ਲੱਗਦਾ ਬਹਿਣ ਦਾ ਹਨਾ, ਜਦੋਂ ਪੈਸੇ ਪੂਸੇ ਲੈਣੇ ਨੇ ਉਦੋਂ ਆਉਣਾ ਲਾਗੇ ਦਾਦੀ ਦੇ।
ਨਹੀਂ ਦਾਦੀ ਇੱਦਾਂ ਥੋੜ੍ਹੀ ਕੋਈ ਗੱਲ ਆ, ਮੈਂ ਲਾਗੇ ਰਹਿੰਦਾ।
ਕਿੱਦਣ ਜਾਣਾ ਕਿੱਦਣ ਵਾ?
ਕੱਲ੍ਹ ਪਰਸੋਂ ਨੂੰ।
ਚੱਲ ਦੇ ਦੂੰਗੀ, ਮਾਂ ਤੇਰੀ ਨੂੰ ਨਾ ਪਤਾ ਲੱਗ ਜੇ।
ਆਹੋ ਤੁਸੀਂ ਮੰਮੀ ਨੂੰ ਨਾ ਦੱਸਿਓ, ਨਾਲੇ ਮੈਂ ਥੋੜ੍ਹੇ ਜਿਹੇ ਨਾ ਕੱਪੜੇ ਵੀ ਲੈ ਕੇ ਆਉਣੇ ਆ।
ਆਹੋ
ਆਹੋ ਬਾਕੀ ਉਹ ਪੁਰਾਣੇ ਹੋ ਗਏ ਸਾਰੇ।
ਕੱਪੜੇ ਵੀ ਲੈ ਕੇ ਆਉਣੇ। ਚੱਲ ਕੱਪੜੇ ਮੈਂ ਤੇਰੇ ਨਾਲ ਚੱਲ ਜੂੰਗੀ ਲੈਣ।
ਉਹ ਨਹੀਂ ਮੈਂ ਆਪੇ ਲੈ ਆਉਣੇ ਆ, ਮੈਂ ਤੁਹਾਨੂੰ ਨਹੀਂ ਜਾਣਾ। ਤੁਸੀਂ ਕਹਿਣਾ ਆਹ ਲੈ ਲਾ ਖੁੱਲੀਆਂ ਖੁੱਲੀਆਂ ਸ਼ਰਟ ਲੈਣੀ ਆ ਵੀ ਤੈਨੂੰ ਗਾਂਹ ਵੀ ਆ ਜਾਣੀ ਆ, ਗਾਂਹ ਮੈਂ ਕਿੰਨਾ ਕੁ ਵੱਡਾ ਹੋਈ ਜਾਣਾ ਦੱਸ ਹੁਣ।
ਵੇਖੋ ਮੈਂ ਨੀ ਕਿਤੇ ਖਰੀਦਣ ਵਾਲੇ ਮੁੜ ਕੇ ਕਹਿਣਾ ਮੇਰੇ ਪਸੰਦ ਨਹੀਂ ਘਰ ਆਏ, ਮੁੜ ਕੇ ਪਸੰਦ ਨਹੀਂ ਹੋਣੇ ਸਾਡੇ।
ਉਹ ਨਹੀਂ ਕੋਈ ਨਹੀਂ, ਵਾਪਸੀ ਹੁੰਦੀ ਸ਼ੋਰੂਮ ਵਾਲਿਆਂ ਨਾਲ, ਤੁਹਾਨੂੰ ਪਤਾ ਨਾਲ ਇੱਕੋ ਦੁਕਾਨ ਤੋਂ ਉੱਥੋਂ ਮੈਂ ਲਿਆਉਂਦਾ ਵਾਂ।
ਚੱਲ ਏਦਾਂ ਕਰ ਲਈ, ਲੈ ਆਈ ਜਿੱਦਾਂ ਤੇਰਾ ਆਉਂਦਾ ਕਰ ਲਈ, ਤੇਰੇ ਜੋਗੇ ਹੀ ਆ, ਅਸੀਂ ਕਮਾਈ ਕਿਹਦੇ ਲਈ ਕਰਨ ਡਏ।
ਆਹੋ ਚੱਲ ਮੰਮੀ ਨੂੰ ਨਾ ਦੱਸਿਓ ਵੀ ਮੈਂ ਤੁਹਾਡੇ ਕੋਲ ਪੈਸੇ ਮੰਗੇ ਆ, ਚੰਗਾ?
ਨਹੀਂ ਤੇ ਚੰਗਾ, ਤੇ ਜੇ ਉਹਨੂੰ ਪਤਾ ਲੱਗ ਗਿਆ ਤੇ ਫਿਰ
ਨਾ ਪਤਾ ਤੁਸੀਂ ਦੱਸੋਗੇ ਫੇਰ ਹੀ ਪਤਾ ਲੱਗਣਾ, ਉੱਦਾਂ ਕਿੱਦਾਂ ਪਤਾ ਲੱਗਣਾ ਦੱਸ।
ਆਹੋ ਲੱਗਣਾ ਭਲਾ।
ਮੈਂ ਹੈ ਕਿੱਥੇ ਮੰਮੀ ਕਿੱਥੇ?
ਪੈਸੇ ਤੇ ਤੈਨੂੰ ਮੈਂ ਦੇ ਦੂੰਗੀ, ਉਹ ਅੱਗੇ ਬਹੁਤ ਤੁੜ ਤੁੜ ਬੁੜਬੁੜ ਕਰਦੀ ਆ। ਹੈਂ ਤੂੰ ਹੁਣ ਏਦਾਂ ਕਰ ਵੀ ਉਹ ਤਿੰਨਾਂ ਕੱਟੀਆਂ ਨੂੰ ਨਵਾਲ ਕੇ ਪੱਠੇ ਪਾ ਦੇ ਤੇ ਇੰਨੀ ਕੁ ਉੱਥੋਂ ਅੰਦਰੋਂ ਫੀਡ ਪਾ ਦੀ ਚੰਗਾ। ਨਿਆਣੀਆਂ ਵੇਂਦੀਆਂ ਰਹਿੰਦੀਆਂ ਉਹਨਾਂ ਨੂੰ, ਉਹ ਦੂਜਾ ਪਾਉਂਦਾ ਨੀ ਗਾ ਰਾਮੂ, ਇਹਨਾਂ ਨੂੰ ਫੀਡ ਨੀ ਪਾਉਂਦਾ ਉਹ।
ਚੱਲ ਕੋਈ ਨਹੀਂ ਮੈਂ ਪਾ ਦਿੰਦਾ ਵਾਂ,
ਜਾ ਹੁਣ ਮੇਰਾ ਪੁੱਤ ਇੰਨਾ ਕੁ ਕੰਮ ਕਰਦੇ ਲਾਗੋਂ। ਹੈਂ ਉਹ ਅੱਗੇ ਆਂਦੀ ਵਿਗਾੜਿਆ, ਤੂੰ ਕੰਮ ਨੀ ਕਰ ਆਉਂਦੀ ਇਹਦੇ ਕੋਲੋਂ।
ਕਰ ਦਿੰਦਾ ਜੇ ਹੁਣ ਪੈਸਿਆਂ ਨੂੰ ਮੰਨੀ ਆ ਤੇ ਚੱਲ ਮੈਂ ਇੰਨਾ ਕੁ ਕਰ ਦਿੰਦਾ ਵਾਂ। ਹੋਰ ਨਹੀਂ ਕਰਨਾ ਕੁਰਨਾ, ਜੇ ਕਵੇਂ ਨਵਾਲਣੇ ਨੂਲਣੇ ਉਹ ਨਹੀਂ ਮੈਂ ਕਰਨੇ ਕੁਰਨਾ।
ਕਰ ਫਿਰ ਚੱਲ ਚੱਲ ਇਹ ਨਵਾਲ ਦੇ, ਦੂਜੀ ਉਹ ਨਵਾਲ ਦੂ ਆਪੇ ਭਈਆ।
ਮੈਂ ਨਹੀਂ, ਮੈਂ ਕਹਿਣਾ ਮੈਂ ਨਹੀਂ ਨਵਾਲਣੇ, ਮੈਂ ਕਹਿਣਾ ਉਹ ਪੱਠੇ ਤੇ ਫੀਡ ਪਾ ਦਿੰਦਾ ਬਸ ਉਹਨਾਂ ਨੂੰ ਮੈਂ ਐਵੇਂ ਜ਼ਿਆਦਾ।
ਚੱਲ ਜਾ ਪਾ ਪੱਠੇ। ਵੇਖਿਆ ਈ, ਕੰਮ ਨੂੰ ਤੇ ਕਿਤੇ ਤਾਂ ਹੀ ਸੱਚਾ ਆਂਦੀ ਮੈਂ ਹੀ ਪੜਦੇ ਪਾਉਣੀ ਤੇਰੇ।
ਆਹੋ, ਹੁਣ 5000 ਦਿੱਤਾ ਤੇ ਹੁਣ ਪੂਰਾ ਮੈਂ ਮਹੀਨਾ ਪੂਰਾ ਕਰਾਂ ਤੁਹਾਡਾ ਹੁਣ।
ਆਹੋ, ਮਹੀਨਾ ਕਰਨਾ ਤੂੰ ਪੂਰਾ। ਕੰਮ ਨੂੰ ਆਂਦੇ ਨਾ ਹੱਥ ਲਾਈਏ ਤੇ ਉਹ ਗੱਲ ਦਾਦੀਆਂ ਨੂੰ ਫੇਰ ਆ ਜਾਂਦਾ ਵਾ ਵੀ ਚੱਲ ਨਿਆਣੇ ਆ।
ਜਾਣਾ ਤੇ ਟਰੈਕਟਰ ਟਰਾਲੀ ਤੇ ਆ, 5000 ਮਿਲ ਜਾਣਾ ਵਾ ਤੇ ਮਜ਼ੇ ਨਾਲ ਪੈਸੇ ਪੂਸੇ ਖਾਵਾਂਗੇ ਉੱਥੇ। ਲੈ ਫੜਨੀ ਖਾ ਲਾ।
ਲੈ ਅੱਜ ਕਿੱਧਰੋਂ ਦਿਨ ਚੜਿਆ, ਸ਼ੁਕਰ ਕਿਤੇ ਤੂੰ ਵੀ ਮੱਝਾਂ ਲਾਗੇ ਆਇਆ ਵਾ।
ਉਹ ਆ ਕੰਮ ਤੇ ਮੈਂ ਕਰਦਾ ਵਾਂ, ਤੁਸੀਂ ਮੇਰਾ ਅੱਗੇ ਕਦੀ ਨਾਂ ਨਹੀਂ ਕੀਤਾ। ਜਾਓ ਮੰਮੀ, ਕਿੱਦਾਂ ਮਾਮੇ ਨੇ ਠੀਕ ਠਾਕ ਵਾ?
ਸਾਰੇ ਠੀਕ ਆ, ਚੱਲ ਕਰ। ਮੈਨੂੰ ਵੇਖ ਕੇ ਤੇ ਡੋਲੀ ਐ ਨੂੰ ਆ ਗਿਆ ਵਾ। ਏਦਾਂ ਕਰਿਆ ਕਰ ਹਾਂ ਕੰਮ ਕਿਤੇ, ਮੈਂ
ਤੁਸੀਂ ਨਾ ਮੇਰਾ ਨਾਂ ਕਰਿਓ ਕਦੀ ਵੀ ਵੀ ਕੰਮ ਕੁਮ ਕਰਦਾ ਕਿ ਨਹੀਂ ਕਰਦਾ।
ਕਰਿਆ ਕਰ ਕੰਮ। ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਆ ਗਏ ਆ?
ਹਾਂਜੀ, ਕੀ ਕਰਨ ਦੇ?
ਕੁਛ ਨੀ, ਚਾਹ ਡਈ ਘੁੱਟ ਬਣਾਉਣ, ਮੈਂ ਪੀ ਕੇ ਤੇ ਕੋਈ ਕਰਦੀ ਕੰਮ। ਹੋਰ ਠੀਕ ਠਾਕ ਪੇਕੇ ਤੇਰੇ?
ਹਾਂਜੀ, ਪੇਕੇ ਠੀਕ ਆ।
ਕਿੱਦਾਂ ਕੱਠ ਕੁੱਠ ਦਾ ਉਹਨਾਂ ਦਾ, ਭਰਾਵਾਂ ਤੇਰਿਆਂ ਦਾ ਠੀਕ ਠਾਕ ਸਾਰੇ?
ਲੈ ਮੰਮੀ ਮਜ਼ਾਕ ਕਰਦੇ ਰਹਿੰਦੇ ਤੁਸੀਂ। ਮੇਰੇ ਪੇਕਿਆਂ ਦਾ ਇਕੱਠ ਤੇ ਇਕੱਠ ਹੀ ਆ, ਇੱਕ ਮੁੱਠ ਹੋ ਕੇ ਰਹਿੰਦੇ ਆ। ਜਦੋਂ ਜਾਈਦਾ ਨਾ ਉੱਥੇ ਤੇ ਹੱਸਦਿਆਂ ਨੂੰ ਸਾਰਿਆਂ ਨੂੰ ਵੇਖ ਕੇ ਤੇ ਰੂਹ ਖੁਸ਼ ਹੋ ਜਾਂਦੀ ਉੱਥੇ ਜਾ ਕੇ।
ਨਹੀਂ, ਇਹ ਚ ਮਜ਼ਾਕ ਵਾਲੀ ਕਿਹੜੀ ਗੱਲ ਕੁੜੇ ਮੈਂ ਕੀਤੀ ਆ? ਮੈਂ ਤਾਂ ਓਦਾਂ ਕਿਹਾ ਵੀ ਇਕੱਠ ਮੁੱਠ ਹੀ ਆ ਉਹਨਾਂ ਦਾ ਸਾਰਿਆਂ ਦਾ, ਇੱਕ ਥਾਂ ਹੀ ਬਹਿ ਕੇ ਖਾਂਦੇ ਆ ਨਾ।
ਮਜ਼ਾਕ ਹੀ ਕਰਦੇ ਮੰਮੀ ਹਰ ਵਾਰੀ ਤੁਸੀਂ। ਆਏ ਤੇ ਮੰਮੀ ਪਰਮਾਤਮਾ ਦੀ ਮਿਹਰ ਆ, ਸਾਰੇ ਇਕੱਠੇ ਹੀ ਅਜੇ ਤੇ।
ਚਲੋ ਮਿਹਰ ਚਾਹੀਦੀ ਆ, ਸਾਡੇ ਕਿਹੜਾ ਕਿ ਉਹ ਕਿਤੇ ਦੁਸ਼ਮਣ ਆ, ਕੁੜਮ ਆ ਮੇਰੇ ਵੀ, ਪੁੱਛਣ ਦਾ ਫਰਜ਼ ਬਣਦਾ ਵਾ।
ਹਾਂ
ਇੰਨਾ ਮਾਣ ਨਹੀਂ ਕਰੀਦਾ, ਜਿੱਥੇ ਦੋ ਚਾਰ ਜੀ ਹੋਣ ਨਾ ਉੱਥੇ ਕੋਈ ਨਾ ਕੋਈ ਗੱਲ ਹੁੰਦੀ ਹੀ ਰਹਿੰਦੀ ਆ।
ਨਹੀਂ ਮੰਮੀ, ਏਦਾਂ ਦੀ ਨਹੀਂ ਕੋਈ ਗੱਲ ਹੈਗੀ, ਇੱਕ ਹੀ ਉਹ ਸਾਰੇ ਜਾਣੇ, ਮੇਰੇ ਹੁੰਦੇ ਤਾਂ ਸਾਰੇ ਇੱਕ ਹੀ ਆ।
ਤੇ ਫਿਰ ਤੂੰ ਵੀ ਸਿੱਖ ਲੈਣੀ ਕੋਈ ਗੱਲ ਉਹਨਾਂ ਕੋਲੋਂ ਅਕਲ ਵਾਲੀ, ਤੂੰ ਤੇ ਇੱਥੇ ਸਾਨੂੰ ਟਕੇ ਟਕੇ ਦੀਆਂ ਸੁਣਾਉਣੀ।
ਮੰਮੀ ਮੈਂ ਤੁਹਾਨੂੰ ਕੀ ਕਹਿਤਾ, ਹੱਦ ਹੋ ਗਈ ਤੁਹਾਡੇ ਵਾਲੀ। ਸਾਰਾ ਘਰ ਦਾ ਕੰਮ ਕਰਕੇ ਫੇਰ ਗਈ ਆ, ਅੱਜ ਕੋਈ ਕੰਮ ਨਹੀਂ ਕੀਤਾ ਮਗਰੋਂ ਤੁਸੀਂ।
ਫੋਨ ਕੀਤਾ ਜਾ ਕੇ ਕਿਤੇ? ਤੇ ਕਿੱਦਾਂ ਮੰਮੀ ਕੰਮ ਕਰਦੀ ਹੋਊ?
ਤੇ ਮੰਮੀ ਮੈਂ ਲਾਈ 4-5 ਦਿਨ ਲਾ ਕੇ ਆਈ ਆ, ਸਵੇਰੇ ਗਈ ਤੇ ਮੈਂ ਸ਼ਾਮਾਂ ਨੂੰ ਮੁੜ ਕੇ ਆ ਗਈ ਆ।
ਸ਼ਾਮਾਂ ਤੈਨੂੰ ਪਤਾ ਵਾ ਵੀ ਕੰਮ ਘਰ ਮੇਰੇ ਕੋਲ ਇੰਨਾ ਹੁੰਦਾ ਵਾ ਸਾਰੀ ਦਿਹਾੜੀ ਦਾ ਜਿਹੜਾ ਹੁੰਦਾ ਕਰਨ ਵਾਲਾ। ਜਿੰਨਾ ਮਾਲ ਡੰਗਰ ਵਾ ਨਾ, ਮੈਂ ਤੇ ਕਦੀ ਇਹਨਾਂ ਨੂੰ ਧੁੱਪੇ, ਕਦੀ ਛਾਵੇਂ, ਕਦੀ ਪਾਣੀ, ਨਿੱਕਿਆਂ ਨੂੰ ਢਾਹ, ਕਦੀ ਵੱਡਿਆਂ ਨੂੰ ਢਾਹ। ਹੈਂ, ਤੇ ਤੂੰ ਆਨੀ ਕੋਈ ਕੰਮ ਹੀ ਨਹੀਂ ਹੈਗਾ ਮਗਰ ਤੈਨੂੰ।
ਲੈ ਮੰਮੀ ਅੱਜ ਤੇ ਤੁਹਾਡੇ ਨਾਲ ਸੁੱਖ ਨਾਲ ਪੋਤਾ ਲੱਗਾ ਵਾ ਡੰਗਰਾਂ 'ਚ।
ਪੋਤਾ ਲੱਗਾ ਵਾ, ਪੋਤਾ ਆਂਦਾ ਅਨੰਦਪੁਰ ਜਾਣਾ ਵੀ ਬੀਜੀ 5000 ਰੁਪਈਆ ਦੇ ਮੈਨੂੰ।
ਮੰਮੀ 5000 ਰੁਪਇਆ, ਉਹ ਵੀ ਅਨੰਦਪੁਰ ਸਾਹਿਬ ਜਾਣ ਲਈ?
ਨੀ ਕਹਿਣ ਤੇ ਤੂੰ ਐਂ ਡਈ ਆ ਜਿੱਦਾਂ ਉਹਨੇ 50,000 ਮੰਗ ਲਿਆ, ਕੱਲਾ ਕੱਲਾ ਮੇਰਾ ਪੋਤਾ, ਕਹਿਰਾਂ ਦਾ ਉਹਦਾ ਪਿਓ ਕਮਾਈ ਕਰਦਾ, 5000 ਉਹਨੂੰ ਕਿਤੇ ਬਹੁਤ ਜ਼ਿਆਦਾ।
ਅਜੇ ਤੇ ਹੋਲੀਆਂ ਸ਼ੁਰੂ ਨਹੀਂ ਹੋਈਆਂ ਤੇ ਇਹਨੇ ਇੰਨੇ ਦਿਨ ਪਹਿਲਾਂ ਜਾ ਕੇ ਤੇ ਕੀ ਕਰਨਾ ਉੱਥੇ? ਤੇ ਨਾਲੇ ਤੁਹਾਨੂੰ ਉੱਥੇ ਦਾ ਕਹਿ ਕੇ ਤੇ ਜਿੱਥੇ ਮਰਜ਼ੀ ਫਿਰਦਾ ਰਹੂਗਾ। ਮੰਮੀ, ਇੰਨੇ ਪੈਸੇ ਨੂੰ ਨਾ ਦੋ, ਇੰਨੇ ਵਿਗੜ ਜਾਣਾ ਜੇ।
ਜਾ ਨੀ ਜਾ, ਤੁਹਾਡੇ ਘਰਾਂ ਵਾਲੇ ਕੰਮ ਨੀ ਗੇ ਹੈਗੇ, ਮੈਨੂੰ ਆਪਣੇ ਪੋਤੇ ਤੇ ਮਾਣ ਆ। ਉਹ ਦਾੜੀਆਂ ਵਾਲੇ ਹੋਏ, ਕਿਸੇ ਕੋ ਮੋਟਰਸਾਈਕਲ ਨਹੀਂ, ਕਿਸੇ ਕੋ ਫੋਨ ਨਹੀਂ ਕਿਤੇ, ਹੈਂ ਗੱਲਾਂ ਕਰਦੀ ਆ ਤੂੰ, ਮੱਤਾਂ ਦਿੰਦੀ ਮੈਨੂੰ।
ਤੁਸੀਂ ਨਹੀਂ ਮੰਮੀ ਸਮਝਣਾ, ਜਿਹੜੇ ਹਿਸਾਬ ਨਾਲ ਤੁਹਾਡੀ ਸ਼ਹਿ ਵਾ ਨਾ ਪੋਤੇ ਤੇ, ਵਿਗੜਿਆ ਹੀ ਖੜਾ।
ਦੀਦੀ, ਆ ਵੀ ਕੱਪੜੇ ਦੋ ਕੁ ਵਾ, ਮੈਂ ਕਹਿਣ ਡਈ ਹਾਂ ਵੀ ਇਹ ਵੀ ਧੋ ਲਓ।
ਚੱਲ ਠੀਕ ਆ, ਪਾਣੀ ਬਦਲਣ ਵਾਲਾ ਹੋਇਆ, ਮੈਂ ਬਦਲ ਕੇ ਪਾ ਦਿੰਨੀ ਆ।
ਆਹੋ। ਚੱਲ ਪਾਣੀ ਤੇ ਬਦਲ ਲਿਓ। ਮੈਂ ਕਹਿਣ ਡਈ ਹਾਂ ਵੀ ਕਿੰਨੀ ਖੁਸ਼ੀ ਆ, ਆਪਣੀ ਚੀਜ਼ ਦੀ ਕਿੰਨੀ ਖੁਸ਼ੀ ਹੁੰਦੀ ਆ, ਵੀ ਕਿੰਨੇ ਚਿਰ ਦਾ ਕਹਿੰਦੇ ਹਾਂ ਮੋਟਰਸਾਈਕਲ ਲੈਣਾ, ਮੋਟਰਸਾਈਕਲ ਲੈਣਾ, ਤੇ ਬਸ ਏਦਾਂ ਹੀ ਆਲ ਮਟੋਲਾ ਜਿਹਾ ਹੀ ਕਰ ਦਿੰਦੇ ਸੀ, ਬੀਜੀ ਨਹੀਂ ਸੀ ਮੰਨਦੇ ਤੇ।
ਗੱਲ ਦਵਿੰਦਰ ਏਦਾਂ ਵਾ ਵੀ ਜੇ ਹੁਣ ਅੱਜ ਦੇ ਸਮੇਂ 'ਚ ਵੇਖੀਏ ਨਾ ਤੇ ਮੋਟਰਸਾਈਕਲ ਤੇ ਆਮ ਹੋ ਗਿਆ, ਹਰ ਇੱਕ ਪਰਿਵਾਰ ਦੇ ਕੋਲ ਗੱਡੀ ਆ।
ਆਹ।
ਤੇ ਹੁਣ ਆਪਣਾ ਸਿਸਟਮ ਹੀ ਏਦਾਂ ਦਾ ਵਾ ਕਿ ਚਲੋ ਅਸੀਂ ਭਾਵੇਂ ਕਮਾਈ 'ਚ ਬਰਕਤ ਆ ਥੋੜੀ ਜਿਹੀ, ਥੋੜੀ ਵਿੱਚ ਹੀ ਸਾਨੂੰ ਮੋਟਰਸਾਈਕਲ ਦਾ ਹੀ ਬੜਾ ਚਾਅ, ਪਹਿਲੀ ਵਾਰੀ ਲੈਣਾ ਵਾ।
ਬੜਾ
ਮੋਟਰਸਾਈਕਲ ਤਾਂ ਚੱਲ ਪਹਿਲਾਂ ਵੀ ਹੈਗਾ ਸੀ, ਪਰ ਜਦੋਂ ਵੀ ਕਿਸੇ ਪਾਸੇ ਤੁਰੀਦਾ ਸੀ ਹਰ ਵਾਰੀ ਰਾਹ 'ਚ ਉੱਤੇ 200-400 ਲਾ ਕੇ ਹੀ ਜਾਈਦਾ ਸੀ।
ਲਾ ਕੇ ਤੁਰੀਦਾ ਸੀ।
ਤੇ ਨਵੀਂ ਚੀਜ਼ ਨਵੀਂ ਹੁੰਦੀ ਆ।
ਨਵੀਂ।
ਸਾਡੀ ਤੇ ਲੰਘ ਗਈ ਹੁਣ, ਪਰ ਨਿਆਣਿਆਂ ਨੂੰ ਇੰਨਾ ਚਾਅ ਕੋਈ ਹਿਸਾਬ ਨਹੀਂ।
ਮੇਰੀ ਗੱਲ ਸੁਣ ਲਓ, ਮੈਂ ਤੇਲ ਚੋਣਾ ਜੇ ਤੇ ਭਾਜੀ ਨੇ ਲੈਣਾ, ਮੈਂ ਕਹਿਣਾ ਮੈਨੂੰ ਤੇਲ ਚਵਾਈ ਦਓ।
ਮੰਗ ਲਈ, ਨਿੱਕੀ ਆ, ਹੱਕ ਬਣਦਾ ਵਾ ਤੇਰਾ, ਕੋਈ ਗੱਲ ਨਹੀਂ।
ਆਹੋ ਕੇ ਹੋਰ। ਹਾਂ, ਬੜਾ ਚਾਅ ਸਵੇਰੇ ਜਦੋਂ ਆ ਗਿਆ ਕਿ ਉਹਨੇ ਕਹਿਣਾ ਮੈਂ ਚਲਾਵਾਂ, ਉਹਨੇ ਕਹਿਣਾ ਮੈਂ ਚਲਾਵਾਂ, ਪਰ ਇਹਨਾਂ ਨੂੰ ਇੱਕ ਗੱਲ ਕਹਿਣੀ ਆ ਵੀ ਪੁੱਤ ਜਰੀ ਹਿਸਾਬ ਨਾਲ ਹਨਾ।
ਪਰ ਉਦਾਂ ਨਾ ਦਵਿੰਦਰ, ਭਾਵੇਂ ਤੂੰ ਜਿੱਦਾਂ ਮਰਜ਼ੀ ਸੋਚੇ, ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਆ ਕਿ ਚੱਲ ਰਾਜਵੀਰ ਤੇ ਗੌਰਵ ਵਿੱਚ ਬੜੀ ਬਣਦੀ ਆ।
ਬਣਦੀ।
ਜਿੱਦਾਂ ਸਾਡੇ ਪਰਿਵਾਰ ਦੇ ਵਿੱਚ ਏਕਾ ਸੀ ਨਾ, ਇਹਨਾਂ ਭਰਾਵਾਂ 'ਚ ਏਕਾ ਸੀ, ਉਦਾਂ ਹੀ ਪਰਮਾਤਮਾ ਦੀ ਸਾਡੇ ਦੋਵਾਂ ਤੇ ਮਿਹਰ ਰਹੀ ਤੇ ਉਦਾਂ ਹੀ ਗਾੜੀ ਸਾਡੇ ਬੱਚਿਆਂ ਦੇ ਉੱਤੇ ਆ।
ਹਾਂ, ਹਾਂ, ਮਹਾਰਾਜ ਏਦਾਂ ਹੀ ਬਣਾਈ ਰੱਖੇ।
ਤੇ ਜਦੋਂ ਮਾਹੌਲ ਘਰ ਦਾ ਏਦਾਂ ਦਾ ਹੋਵੇ ਨਾ ਤੇ ਫਿਰ ਚੰਗੇ ਮਾੜੇ ਦਿਨ ਤੇ ਏਦਾਂ ਲੰਘ ਜਾਂਦੇ ਆ।
ਬਸ ਲੰਘ ਜਾਂਦੇ ਆ,
ਕੋਈ ਪੈਸੇ ਧੇਲੇ ਦੀ ਕਮੀ ਵੀ ਆਵੇ ਤੇ ਪਰਵਾਹ ਹੀ ਨਹੀਂ ਕਰੀਦੀ ਵੀ ਆਪਣਾ ਪਰਿਵਾਰ ਨਾਲ ਵਾ।
ਪਰਵਾਹ ਨਹੀਂ ਕਰੀਦੀ। ਅੱਜ ਕੱਲ੍ਹ ਦਰਾਣੇ ਜਠਾਣੇ ਕਿਸੇ ਦਾ ਮੂੰਹ ਐ ਨੂੰ ਤੇ ਕਿਸੇ ਦਾ ਐ ਨੂੰ, ਉਹ ਘਰ 'ਚ ਬਰਕਤ ਨਹੀਂ ਹੁੰਦੀ, ਸਾਂਝੇ ਨਾਲ ਦੀ ਰੀਸ ਨਹੀਂ।
ਆ ਪਰ ਲੋਕਾਂ ਨੂੰ ਇਹ ਨਹੀਂ ਪਤਾ ਵੀ ਜਿੱਥੇ ਇੱਕ ਮੁੱਠ ਹੋ ਕੇ ਪਰਿਵਾਰ ਰਹਿੰਦਾ ਵਾ ਉੱਥੇ ਸੁੱਖ ਵੀ ਕਿੰਨੀ ਆ, ਖੁਸ਼ੀ ਵੀ ਕਿੰਨੀ ਆ।
ਸੁੱਖ ਵੀ ਬੜਾ ਵਾ।
ਹੁਣ ਮੈਂ ਆਪਣੇ ਕਿਸੇ ਭੈਣ ਭਰਾ ਕੋਲ ਜੇ 2 ਦਿਨ ਰਹਿਣਾ ਵੀ ਹੋਵੇ ਤੇ ਆਰਾਮ ਨਾਲ ਜਾ ਸਕਨੀ, ਤੇ ਜੇ ਮੈਂ ਇਕੱਲੀ ਹੋਊਂਗੀ ਫਿਰ ਥੋੜਾ ਛੱਡ ਕੇ ਜਾ ਸਕਨੀ।
ਆਹੋ ਆਹੋ, ਤੇ ਕੋਈ ਟੈਨਸ਼ਨ ਨਹੀਂ, ਫਿਰ ਤੇ ਪਿੱਛੇ ਦਾ ਧੁੜਕੂ।
ਜੇ ਤੂੰ ਢਿੱਲੀ ਮੱਠੀ ਹੋ ਗਈ ਤੇ ਮੈਂ ਵੇਖ ਵੀ ਲੈਣਾ, ਤੇ ਨਹੀਂ ਤੇ ਇਕੱਲੇ ਬੰਦੇ ਨੂੰ ਤੇ ਫਿਰ ਖਾ ਲਓ ਦਵਾਈ ਤੇ ਤੁਰੇ ਰਹੋ।
ਹਾਂ ਹਾਂ, ਤੇ ਪੁੱਛਣਾ ਵੀ ਨਹੀਂ ਕਿਸੇ ਨੇ।
ਹਾਂ, ਬਸ ਇੱਕੋ ਹੀ ਗੱਲ ਵਾ ਵੀ ਸੋਨੀਆ ਨਾਲ ਥੋੜੀ ਜਿਹੀ ਉਦਾਸ ਰਹਿੰਦੀ, ਬਾਕੀ ਤੇ ਸਾਰੀਆਂ ਗੱਲਾਂ ਠੀਕ ਵਾ।
ਆਹੋ।
ਵੀ ਇੱਕ ਤੇ ਉਹਦੀ ਸੱਸ ਦਾ ਸੁਭਾਅ ਥੋੜਾ ਜਿਹਾ ਏਦਾਂ ਦਾ ਵੀ ਖੁੱਲ ਕੇ ਕੁਛ ਕਹਿਣਾ ਵੀ ਨੀ ਤੇ ਧੀ ਪੁੱਤ ਨੂੰ ਵਿੱਚੇ ਵਿੱਚ ਚੁੰਨਵੇਂ ਜੇ ਦਈ ਜਾਣੇ ਆ।
ਉਹਦਾ
ਤੇ ਉਤੋਂ ਉਹਦਾ ਮੁੰਡਾ ਕਹੇ ਕਹੇ ਚ ਨਹੀਂ।
ਦੀਦੀ
ਕੱਲ ਤੁਹਾਨੂੰ ਤੇ ਮੈਂ ਦੱਸਿਆ ਨੀ, ਮੈਂ ਚੱਲ ਇਹਨਾਂ ਨਾਲ ਗੱਲ ਨਾ ਕਰੀ, ਬੰਦੇ ਦਾ ਮਨ ਵੀ ਟੁੱਟਦਾ ਜਦੋਂ ਧੀ ਪੁੱਤ ਤੇ ਮਾਣ ਹੋਵੇ।
ਹਾਂ,
ਆਂਦੀ ਵੀ ਮੁੰਡੇ ਨੂੰ ਪੈਸੇ ਜਿੰਨੇ ਮੰਗੇ ਦੇ ਦੇਣੇ, ਮੁੜ ਕੇ ਉਹਦੇ ਕੋਲ ਕੋਈ ਹਿਸਾਬ ਕਿਤਾਬ ਨਹੀਂ ਲੈਣਾ, ਇਹਨੇ ਮੁੰਡਾ ਵਿਗਾੜ ਦੇਣਾ, ਇਹ ਗੱਲ ਦਾ ਨਾ ਫਿਕਰ ਬੜਾ ਕਰਦੀ ਆ।
ਤੇ ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਕਿਸੇ ਦਿਨ ਜਾਓ, ਜਾਂ ਅਸੀਂ ਜਾਂਦੇ ਜਾਂ ਤੁਸੀਂ ਜਾਓ, ਪਰ ਤੁਸੀਂ ਸਿਆਣੇ ਜੀ।
ਮੈਂ ਨਹੀਂ ਜਾਣਾ, ਮੈਂ ਅੱਗੇ ਗਈ ਸੀ ਨਾ ਤੇ ਮੇਰੀਆਂ ਕਈਆਂ ਗੱਲਾਂ ਉਹਨੂੰ ਥੋੜੀਆਂ ਜਿਹੀਆਂ ਰੜਕਦੀਆਂ, ਮੇਰੇ ਨਾਲ ਪਹਿਲਾਂ ਹੀ ਵੱਟੀ ਘੁੱਟੀ ਆ ਤੇ ਕਹਿਣਾ ਮੇਰੇ ਤੇ ਚੜ੍ਹਾਈ ਕਰਨ ਆਈ।
ਹਾਂ। ਚੜਾਈ ਕਰਦੀ।
ਤੂੰ ਜਾਵੀਂ ਤੇ ਰੁਹੀ ਰੁਹੀ ਸਮਝਾਵੀਂ ਵੀ ਮਾਸੀ ਜੀ ਚਲੋ ਧੀਆਂ ਪੁੱਤ ਬੜੇ ਪਿਆਰੇ ਹੁੰਦੇ ਆ, ਪਰ ਲੋੜ ਤੋਂ ਵੱਧ ਨਿਆਣੇ ਨੂੰ ਪੈਸਾ ਦੇਣਾ ਨਾ ਉਹ ਬੱਚੇ ਨੂੰ ਖਰਾਬ ਕਰਦਾ ਵਾ, ਭੂਏ ਚੜਾਉਂਦਾ ਵਾ।
ਪਿਆਰੇ ਹੁੰਦੇ ਆ, ਭੂਏ ਚੜਾਉਂਦਾ ਵਾ। ਤੇ ਨਾਲੇ ਆ ਨਸ਼ੇ ਚੱਲਣ ਡਏ ਮਾੜੇ ਚੰਗੇ, ਆਖੂ ਖੁੱਲੇ ਪੈਸੇ ਆਉਂਦੇ, ਲਾ ਲਓ, ਕੋਈ ਗੱਲ ਨਹੀਂ।
ਤੇ ਹੋਰ ਕੀ ਆ।
ਹਾਂ, ਸੱਸ ਦਾ ਸੁਭਾਅ ਨੀ ਉਹਦਾ ਬਲਾਂ ਦੀਦੀ ਉਹਦੀ ਦਾ। ਚੱਲ ਧੋ ਲਓ ਕੱਪੜੇ ਤੁਸੀਂ, ਜਾਵਾਂਗੇ।
ਚੱਲ ਕੋਈ ਨੀ, ਕਿਸੇ ਦਿਨ ਕੰਮ ਕੁਮ ਕਰਕੇ ਮਾਰਾਂ ਵੀ ਗੇੜਾ। ਤੇ ਆ ਜਿਹੜੇ ਪਹਿਲੇ ਨਿਕਲੇ ਆ ਥੋੜੇ ਜਿਹੇ, ਇਹ ਪਾਇਆ ਉੱਤੇ, ਇਹ ਪਾਇਆ।
ਇਹ ਫੜਾ ਦਿਓ ਮੈਨੂੰ,
ਆ ਲੈ ਫੜ, ਰੁਕ ਜਾ, ਸਰਾਣਾ ਵੀ ਆ,
ਜਾਓ ਲਿਆਓ। ਚੱਲ ਹਾਂ ਧੋ ਲਓ ਤੁਸੀਂ।
ਆ ਵੀ ਲੈ।
ਹੈ ਵੇ, ਤੂੰ ਕਿੱਥੇ ਤਿਆਰ ਹੋਇਆ ਵਾ?
ਕਿਉਂ ਤਿਆਰ ਮੈਂ ਕਿੱਥੇ ਹੋਣਾ, ਅਨੰਦਪੁਰ ਸਾਹਿਬ ਜਾਣਾ ਮੈਂ ਤੇ।
ਤੇ ਹੋਲੀਆਂ ਨੂੰ ਤੇ ਹਜੇ ਬੜੇ ਦਿਨ ਪਏ ਵਾ।
ਤੇ ਹੋਲੀਆਂ ਨੂੰ ਬੜੇ ਦਿਨ ਤੇ ਉੱਥੇ ਸੇਵਾ ਨਹੀਂ ਕਰਨੀ ਦੱਸ ਜਾ ਕੇ?
ਆਹ ਘਰ ਤੇ ਤੇਰੇ ਕੋਲ ਕੰਮ ਹੁੰਦਾ ਨਹੀਂ, ਡੰਗਰਾਂ ਨੂੰ ਕਿਤੇ ਪਾਣੀ ਤੇ ਤੇਰੇ ਕੋਲ ਡਰਦਾ ਨਹੀਂ ਆ, ਤੇ ਸੇਵਾ ਤੇ ਤੂੰ ਕਰ ਹੀ ਲੈਣੀ।
ਤਾਂ ਹੁਣੇ ਤਾਂ ਜਦੋਂ ਤੁਸੀਂ ਆਏ ਉਦੋਂ ਮੈਂ ਪੱਠੇ ਡਿਆਂ ਪਾਉਣ, ਐਵੇਂ ਬੋਲਣ ਲੱਗ ਪੈਂਦੇ ਆ ਕੇ, ਪਤਾ ਨਹੀਂ ਕੀ ਉੱਥੋਂ ਭਾਬੀ ਨਾਲ ਤੇ ਨਹੀਂ ਆਪਣੀ ਨਾਲ ਲੜ ਪਏ ਉੱਥੋਂ ਕਿਤੋਂ, ਐਵੇਂ ਗੁੱਸਾ ਕੱਢੀ ਜਾਂਦੇ ਮੇਰੇ ਤੇ।
ਨਹੀਂ ਤੁਸੀਂ ਦਾਦੀ ਪੋਤਾ ਤੁਸੀਂ ਮੇਰੇ ਪੇਕਿਆਂ ਤੇ ਤੁਸੀਂ ਬੜਾ ਜਾਂਦੇ ਆ, ਹੈਂ? ਪੇਕਿਆਂ ਵੱਲ ਬਹੁਤ ਧਿਆਨ ਜਾਂਦਾ ਤੁਹਾਡਾ ਦਾਦੀ ਦਾ ਤੇ ਨਾਲੇ ਤੇਰਾ ਵੀ।
ਤੇ ਕੀ ਕਰਾਂ? ਨਹੀਂ ਜਦੋਂ ਮੈਂ ਜਾਣਾ ਤੇ ਫਿਰ ਕਿਹੜੀ ਗੱਲ ਆ ਉੱਥੇ ਦੱਸ? ਮੈਂ ਤੁਹਾਨੂੰ ਕੋ ਆਖਿਆ ਤੇ ਸੇਵਾ ਨਹੀਂ ਕਰਨੀ ਦੱਸ ਉੱਥੇ ਜਾ ਕੇ?
ਤੇ ਤੂੰ ਇੰਨੇ ਦਿਨ ਪਹਿਲਾਂ ਜਾ ਕੇ ਕੀ ਕਰਨਾ ਵਾ? ਅਮਨ ਮੇਰੀ ਗੱਲ ਸੁਣ, ਦਿਮਾਗ ਤੋਂ ਕੰਮ ਲਿਆ ਕਰ, ਏਡਾ ਜਵਾਨ ਹੋਇਆ, ਕੋਈ ਕੰਮ ਧੰਦਾ ਵੇਖ, ਕੰਮ ਧੰਦਾ ਕਰਿਆ ਕਰ, ਨਾ ਫਿਰਨ ਵੱਲ ਧਿਆਨ ਦੇ।
ਆਹੋ ਇੰਨੀਆਂ ਪੈਲੀਆਂ ਵਾ ਤੇ ਉਹ ਕਿੱਥੇ ਜਾਣੀਆਂ ਵਾ, ਮੈਂ ਹੀ ਕੰਮ ਕੁਮ ਕਰਨਾ ਤੇ ਕਿਤੇ।
ਤੇ ਨਾਲੇ ਮੇਰੀ ਗੱਲ ਸੁਣ, 5000 ਤੂੰ ਕੀ ਕਰਨਾ?
ਅੱਛਾ ਮੰਮੀ, ਅਖਿਆਈ ਦੇ 5000 ਦੀ ਜਿਹੜਾ 5000 ਮੰਗ ਲਿਆ, ਮੰਗਿਆ ਤੇ ਨਾਲੇ ਮੈਂ ਦਾਦੀ ਕੋ, ਕਿਹੜਾ ਤੁਹਾਡੇ ਕੋ ਮੰਗਿਆ ਵਾ?
ਜ਼ਬਾਨ ਨਾ ਕੂਇਆ ਕਰ, ਅਖਿਆਈ ਕੀ ਹੁੰਦੀ ਆ? ਮਾਂ ਵਾ ਤੇਰੀ।
ਤੇ ਫੇਰ ਕੀ ਹੋ ਗਿਆ, ਮੈਂ ਜਾਣਾ ਨਹੀਂ ਤੇ 5000 ਕੱਪੜੇ ਕੁੱਪੜੇ ਨਹੀਂ ਲਿਆਉਣੇ ਦੱਸ?
ਤੇਰੀ
ਉਹ ਸਾਰੇ ਪੁਰਾਣੇ ਕੱਪੜੇ ਆ ਉਹ।
ਬੋਲੀ ਵਿਗੜਦੀ ਜਾਂਦੀ, ਤੇਰੀ ਬੋਲੀ ਵਿਗੜਦੀ ਜਾਂਦੀ, ਮੈਂ ਤੇਰੇ ਮੂੰਹ ਵੱਲ ਵੇਖਣੀ ਦਿਨੋਂ ਦੇਣੀ। ਨਾ ਕੱਪੜੇ ਤੇ ਤੇਰੇ ਕੋਲ ਹੈ ਹੀ ਨਹੀਂ ਹੈ, ਤੇਰੇ ਕੋਲ ਹੈ ਕੀ ਆ?
ਕਿੱਥੇ ਆ ਕੱਪੜੇ ਮੇਰੇ ਕੋ? ਐਵੇਂ ਹੀ
ਜਿੱਥੇ ਪੈਂਡੇ ਜਾਣਾ ਤੈਨੂੰ ਨਵੇਂ ਸੂਟ ਬੂਟ ਚਾਹੀਦੇ ਤੇ ਫੇਰ ਤੂੰ ਜਾਣਾ। ਗੱਲ ਸੁਣ ਲੈ ਮੇਰੀ, ਜੇ ਮੇਰੇ ਕਹਿਣੇ 'ਚ ਨਾ ਰਿਹਾ ਨਾ ਤੇ ਪਿਓ ਤੇਰੇ ਨੂੰ ਫੋਨ ਲਾ ਕੇ ਤੇ ਸਾਰਾ ਕੁਝ ਮੈਂ ਦੱਸ ਦੇਣਾ ਹੀ ਆ। ਆ ਤੇਰੀ ਦਾਦੀ ਦੇ ਵੀ ਕਰਤੂਤਾਂ ਤੇ ਨਾਲੇ ਤੇਰੀਆਂ ਵੀ।
ਐਵੇਂ ਹੀ ਪਤਾ ਨਹੀਂ ਕੀ ਉੱਥੋਂ ਨਾਨਕਿਆਂ ਤੋਂ ਲੜ ਕੇ ਆ ਜਾਂਦੀ ਆ, ਇੱਥੇ ਮੇਰਾ ਡਹਿ ਪੈਂਦੀ ਸਿਰ ਖਾਣ ਆ ਕੇ। ਦੱਸ 5000 ਤੇਰੇ ਕੋਲ ਮੰਗਿਆ, ਮੰਗਿਆ ਤੇ ਦਾਦੀ ਕੋਲ ਆਪਣੀ ਕੋਲ। ਐਵੇਂ ਹੀ ਗੁੱਸੇ ਹੁੰਦੀ ਰਹਿੰਦੀ ਜਦੋਂ ਵੇਖੋ ਇੱਧਰੋਂ ਆਓ, ਆਹ ਨਹੀਂ ਕੀਤਾ, ਉਹ ਨਹੀਂ ਕੀਤਾ। ਜਦੋਂ ਆਈ ਚੰਗੀ ਭਲੀ ਪੱਠੇ ਤੇ ਡਿਆ ਸੀ ਪਾਉਣ ਉੱਥੇ, ਹੋਰ ਮੈਂ ਕੀ ਕਰ ਲੈਣਾ ਸੀ? ਐਵੇਂ ਹੀ।